ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ nimbu da achar ਬਣਾਉਣ ਲੱਗੇ ਹਾਂ ਖੱਟਾ ਮਿੱਠਾ। nimbu ਲਏ ਆ, ਨਮਕ, ਲਾਲ ਮਿਰਚ, ਜਮੈਣ, ਚੀਨੀ ਲਈ ਆ। ਪਹਿਲਾਂ ਆਪਾਂ nimbu ਪਾਵਾਂਗੇ ਡੱਬੇ 'ਚ। ਡੱਬੇ ਨੂੰ ਧੋ ਕੇ ਚੰਗੀ ਤਰ੍ਹਾਂ ਧੁੱਪੇ ਸੁਕਾ ਲਿਆ ਸੀਗਾ। ਆਪਦੇ ਟੇਸਟ ਦੇ ਮੁਤਾਬਕ ਪਾ ਲੈਣਾ ਵਾ। ਫਿਰ ਲਾਲ ਮਿਰਚ ਪਾ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਪਹਿਲਾਂ ਚਾਰ ਪੰਜ ਦਿਨ ਲਈ ਐਂ ਰੱਖ ਦੇਣਾ, ਬਾਅਦ ਚ ਆਪਾਂ ਖੰਡ ਤੇ ਜਮੈਣ ਪਾਵਾਂਗੇ। ਇੱਕ ਹਫ਼ਤੇ ਲਈ ਐਂ ਰੱਖ ਦਾਂਗੇ, ਰੋਜ਼ ਹਿਲਾ ਦਿਆ ਕਰਾਂਗੇ। ਬਾਅਦ ਵਿੱਚ ਆਪਾਂ ਖੰਡ ਪਾਵਾਂਗੇ ਤੇ ਨਾਲੇ ਜਮੈਣ ਪਾਵਾਂਗੇ। ਹੁਣ ਨਮਕ ਤੇ ਬਸ ਮਿਰਚ ਪਾ ਕੇ ਰੱਖ ਦੇਣਾ ਵਾ।